ਜਿਹੜਾ, ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਜੀ ਦੇ ਮੇਲੇ ਤੇ ਜੋ ਸੰਘ ਜਿਹੜਾ ਆ ਗੁਰਦਾਸਪੁਰ ਤੋਂ ਹੁੰਦੇ ਹੋਏ ਡੇਰਾ ਬਾਬਾ ਨਾਨਕ ਜਾਂਦਾ ਹੈ, ਉਹ ਇਸ ਕਲਾਨੌਰ ਰੋਡ ਤੋਂ ਨਿਕਲਦਾ ਹੈ ਤੇ Deol multi speciality hospital Gurdaspur ਵੱਲੋਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਦਵਾਈਆਂ ਦਾ ਫ੍ਰੀ ਲੰਗਰ ਜਿਹੜਾ ਉਹ ਲਗਾਇਆ ਗਿਆ, ਕਿਉਂਕਿ ਜਗ੍ਹਾ ਜਗ੍ਹਾ ਰੋਟੀ ਪਾਣੀ ਦੇ ਲੰਗਰ ਨੇ, ਬਹੁਤ ਵਧੀਆ ਇੰਤਜ਼ਾਮ ਜਿਹੜਾ ਆ ਉਹ ਸੰਗਤਾਂ ਵੱਲੋਂ ਕੀਤਾ ਗਿਆ। ਸੋ ਇਹ ਉਪਰਾਲਾ ਅਸੀਂ ਹਰ ਸਾਲ ਕਰਦੇ ਹਾਂ ਤਾਂ ਕਿ ਜਿਹੜੀ ਸੰਗਤ ਉੱਥੋਂ ਆ ਰਹੀ ਹੈ, ਦੂਰੋਂ ਚੱਲ ਕੇ ਆਉਂਦੀ ਹੈ, ਕੋਈ ਰਸਤੇ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਜਿਵੇਂ ਕਿਸੇ ਦੀਆਂ ਕੋਈ ਲੱਤਾਂ ਦਰਦ ਕਰ ਰਹੀਆਂ ਨੇ, ਕਿਸੇ ਦੇ ਪੈਰ ਤੇ ਕੋਈ ਸੱਟ ਲੱਗ ਜਾਂਦੀ ਹੈ, ਕੋਈ ਖਾਂਸੀ ਹੈ, ਕਿਸੇ ਨੂੰ ਜ਼ੁਕਾਮ ਹੈ, ਕਿਸੇ ਨੂੰ ਬੁਖਾਰ ਹੋ ਰਿਹਾ, ਤਾਂ ਅਸੀਂ ਉਹ ਫ੍ਰੀ ਉਹਨਾਂ ਦਾ ਚੈੱਕਅਪ ਵੀ ਕਰ ਰਹੇ ਹਾਂ ਤੇ ਉਹ ਸਾਰਿਆਂ ਨੂੰ ਜਿਹੜੀ ਆ ਫ੍ਰੀ ਦਵਾਈ ਦੇ ਰਹੇ ਹਾਂ। ਔਰ ਇਹ ਜੋ ਕੈਂਪ ਹੈ, ਫ੍ਰੀ ਕੈਂਪ ਹੈ, ਇਹ ਅਸੀਂ ਹਰ ਸਾਲ ਚੋਲਾ ਸਾਹਿਬ ਜੀ ਦੇ ਮੇਲੇ ਤੇ ਲਗਾਉਂਦੇ ਹਾਂ ਤਾਂ ਕਿ ਸੰਗਤਾਂ ਨੂੰ ਜਿਹੜਾ ਆ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ ਤੇ ਉਹਨਾਂ ਤੋਂ, ਬਾਬਾ ਜੀ ਤੋਂ ਆਪਾਂ ਆਸ਼ੀਰਵਾਦ ਲੈ ਸਕੀਏ।
ਡਾਕਟਰ ਸਾਹਿਬ, ਸਵੇਰ ਤੋਂ ਹੀ ਚਾਲੂ ਆ ਕੈਂਪ ਹੋ ਜਾਂਦਾ?
ਬਿਲਕੁਲ, ਇਹ ਜਿਸ ਦਿਨ ਅੱਜ 3 ਤਰੀਕ ਨੂੰ ਇਹ ਪੱਕਾ ਹੁੰਦਾ ਹੈ ਕਿ ਸੰਘ ਜਿਹੜਾ ਪਹੁੰਚਣ ਲੱਗਦਾ, ਜਦੋਂ ਤੋਂ ਸੰਗਤ ਸਟਾਰਟ ਹੋ ਜਾਂਦੀ ਹੈ ਤੇ ਅਸੀਂ ਜਿਹੜਾ ਫ੍ਰੀ ਮੈਡੀਕਲ ਕੈਂਪ ਆ ਖੋਲ ਦਿੰਦੇ ਆ ਤੇ ਨਾਲ ਨਾਲ ਜੋ ਵੀ ਸੰਗਤ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਉਹ ਲੈ ਸਕਦੇ ਆ।
ਮੇਨਲੀ ਕੀ ਪ੍ਰੋਬਲਮ ਵੇਖਣ ਚ ਆਏਗੀ ਨਾਰਮਲ ਜਿਵੇਂ ਕੋਈ?
ਜ਼ਿਆਦਾਤਰ ਪ੍ਰੋਬਲਮਸ ਦੇਖੋ, ਮੈਂ ਉਹੀ ਕਹਿ ਰਿਹਾ ਕਿ ਚੱਲਣ ਕਰਕੇ ਮਤਲਬ ਪੈਰਾਂ 'ਚ ਕਈ ਵਾਰੀ ਜ਼ਖਮ ਹੋ ਜਾਂਦੇ ਆ, ਜਾਂ ਕਿਸੇ ਨੂੰ ਕੋਈ ਸੱਟ ਲੱਗ ਜਾਂਦੀ ਹੈ, ਜਾਂ ਕੋਈ ਡਿੱਗ ਜਾਂਦਾ ਹੈ, ਕੋਈ ਬੇਹੋਸ਼ ਹੋ ਜਾਂਦਾ ਹੈ, ਜਾਂ ਫਿਰ ਕਿਸੇ ਨੂੰ ਕੋਈ ਜ਼ਿਆਦਾ ਚੱਲਣ ਨਾਲ ਥਕਾਵਟ ਨਾਲ ਕੋਈ ਬੁਖਾਰ ਹੋ ਰਿਹਾ, ਕੋਈ ਗੈਸ ਦੀ ਪ੍ਰੋਬਲਮ ਆ ਗਈ ਆ, ਵੱਧ ਘੱਟ ਖਾਣ ਦੇ ਨਾਲ ਕੋਈ ਦਸਤ ਹੋ ਰਿਹਾ, ਤਾਂ ਇਹ ਸਾਰੀਆਂ ਦਿੱਕਤਾਂ ਜਿਹੜੀਆਂ ਹੁੰਦੀਆਂ ਨੇ ਸੰਗਤਾਂ ਨੂੰ ਤੇ ਉਹ ਅਸੀਂ ਉਹਨਾਂ ਨੂੰ ਦਵਾਈ ਦੇ ਦਿੰਦੇ ਹਾਂ ਜੀ।